ਲੋਕ ਸਭਾ ਚੋਣਾਂ ਨਾਲ ਜੁੜੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਲੋਕ ਸਭਾ ਚੋਣਾਂ ਦੇ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਚੋਣ ਪ੍ਰਚਾਰ ਲਗਾਤਾਰ ਕੀਤਾ ਜਾ ਰਿਹਾ ਹੈ ਤੇ ਵੱਖ-ਵੱਖ ਜਗ੍ਹਾ ਤੇ ਜਾ ਕੇ ਉਹਨਾਂ ਵੱਲੋਂ ਚੋਣ ਪ੍ਰਚਾਰ ਜਿੱਥੇ ਕੀਤਾ ਜਾ ਰਿਹਾ, ਉੱਥੇ ਹੀ ਹਲਕਾ ਪਠਾਨਕੋਟ ਦੇ ਵਿੱਚ ਸੈਲੀ ਕੁਲੀਆਂ ਵਿਖੇ ਉਹਨਾਂ ਨੇ ਚੋਣ ਪ੍ਰਚਾਰ ਕੀਤਾ ਹੈ ਤੇ ਜਿਸ ਮੌਕੇ ਤੇ ਸਾਬਕਾ ਵਿਧਾਇਕ ਅਮਿਤ ਵਿਜ, ਆਸ਼ੀਸ਼ ਵਿਜ ਅਤੇ ਸਮੂਹ ਪਾਰਸ਼ਦ ਵੀ ਜਿਹੜੇ ਨੇ ਇਸ ਮੌਕੇ ਤੇ ਮੌਜੂਦ ਸਨ। ਤੇ ਦੱਸ ਦਈਏ, ਇਸ ਮੌਕੇ ਤੇ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਵੀ ਜਿਹੜਾ ਹੈ ਉਹ ਲੱਗਿਆ ਇਸ ਚੋਣ ਪ੍ਰਚਾਰ ਦੌਰਾਨ, ਕਿਉਂਕਿ ਵਾਰਡ ਨੰਬਰ 15 ਮੁਹੱਲਾ ਕਰਥੋਲੀ ਵਿਖੇ ਅਮਿਤ ਰਵਿੰਦਰ ਸਿੰਘ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਰਕੇ ਕਾਂਗਰਸ ਪਾਰਟੀ ਜਿਹੜੀ ਹੈ ਉਹ ਜੁਆਇਨ ਕੀਤੀ ਗਈ ਹੈ, ਕਾਂਗਰਸ ਦੇ ਵਿੱਚ ਸ਼ਾਮਿਲ ਹੋਏ ਨੇ। ਤੇ ਇਸ ਮੌਕੇ ਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਉਹਨਾਂ ਦਾ ਦਿਲੋਂ ਧੰਨਵਾਦ ਕੀਤਾ ਤੇ ਉਹਨਾਂ ਦਾ ਪਾਰਟੀ ਦੇ ਵਿੱਚ ਆਉਣ ਦੇ ਮੌਕੇ ਤੇ ਸਰੋਪਾ ਪਾ ਕੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਪੂਰਾ ਯਕੀਨ ਹੈ ਕਿ ਇਸ ਵਾਰ ਕੇਂਦਰ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ।
ਤਰੀਕੇ ਦੇ ਨਾਲ ਮਿਲ ਰਿਹਾ, ਹੁਲਾਰਾ ਮਿਲ ਰਿਹਾ ਕੰਪੇਨ ਨੂੰ, ਔਰ ਤੁਸੀਂ ਵੇਖ ਰਹੇ ਹੋ ਕਿ ਕਿੰਨੀ ਦੇਰ ਤੱਕ ਵੇਟ ਕਰਦੇ ਰਹੇ ਨੇ। ਇਸੇ ਤਰ੍ਹਾਂ ਹੀ ਮੈਂ ਸੁਜਾਨਪੁਰ ਚ ਅੱਜ ਫਿਰਦਾ ਆਇਆ ਤੇ ਉੱਥੇ ਵੀ ਮੈਂ ਵੇਖਿਆ ਕਿ ਸੜਕਾਂ ਦਾ ਇੰਨਾ ਬੁਰਾ ਹਾਲ। ਬੱਬੂ 15 ਸਾਲ ਐਮਐਲਏ ਰਿਹਾ, 5 ਸਾਲ ਸਪੀਕਰ ਰਿਹਾ, 10 ਸਾਲ ਬੀਜੇਪੀ ਅਕਾਲੀ ਦਲ ਦੀ ਗਵਰਨਮੈਂਟ ਰਹੀ, ਪਰ ਜੋ ਉੱਥੇ ਡਿਵੈਲਪਮੈਂਟ ਨਾਂ ਦੀ ਬਿਲਕੁਲ ਚੀਜ਼ ਨਹੀਂ। ਪਾਣੀ ਦਾ ਕਿਤੇ ਲੋਕਾਂ ਨੂੰ ਪਤਾ ਨਹੀਂ, ਬਿਜਲੀ ਉੱਥੇ ਨਹੀਂ, ਤਾਂ ਇਹ ਉੱਥੇ ਕਨੈਕਟੀਵਿਟੀ ਉੱਥੇ ਹੈ ਨਹੀਂ ਮੋਬਾਈਲ ਦੀ। ਉੱਥੇ ਮੈਂ ਬੈਠਾ ਪਿੰਡ 'ਚ ਬਿਲਕੁਲ ਕਨੈਕਸ਼ਨ ਹੈ ਨਹੀਂ ਸੀ। ਇਹ ਚੀਜ਼ਾਂ ਸਾਰੀਆਂ ਕਰਾਂਗੇ। ਬੜਾ ਨਿਗਲੈਕਟਡ ਏਰੀਆ। ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਜਿਹੜੀ ਪੀਐਲਪੀਏ ਆ, ਉਹਦਾ ਅੱਜ ਤੱਕ ਲੋਕਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ। ਉਹਨਾਂ ਦੇ ਜਿਹੜੇ ਜ਼ਮੀਨਾਂ ਨੇ, ਸੈਕਸ਼ਨ 4 ਜਿਹੜਾ, ਇਹਨੂੰ ਹਟਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਗਵਰਨਮੈਂਟ ਆਫ ਇੰਡੀਆ ਨਾਲ ਗੱਲ ਕੀਤੀ ਜਾਏਗੀ ਤਾਂ ਕਿ ਲੋਕਾਂ ਦਾ ਜਿਹੜੀਆਂ ਥੋੜ੍ਹੀ ਥੋੜ੍ਹੀ ਜ਼ਮੀਨਾਂ ਤੇ ਜਿੱਥੇ ਘਰ ਵੀ ਨਹੀਂ ਬਣ ਸਕਦੇ, ਉਹਨਾਂ ਦੀ ਪਰਮਿਸ਼ਨ।
70 ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਬੇਸਿਕ ਜ਼ਰੂਰਤਾਂ ਲੋਕਾਂ ਦੀਆਂ ਨਹੀਂ ਪੂਰੀਆਂ ਹੋ ਪਾ ਰਹੀਆਂ, ਕੀ ਕਾਰਨ ਮੰਨਦੇ ਹੋ? 70 ਸਾਲ ਤੋਂ ਵੱਧ ਦੀ ਆਜ਼ਾਦੀ ਦੇ ਸਮੇਂ ਬੇਸਿਕ ਜ਼ਰੂਰਤਾਂ ਅਜੇ ਵੀ ਲੋਕ ਤੋਂ ਵਾਂਝੇ ਨੇ।
ਵੇਖੋ, ਗੱਲ ਸੁਣੋ, ਮੈਂ ਤੁਸੀਂ ਬੋਲਦੇ ਮੇਰੀ ਸਪੀਚ ਨਹੀਂ ਸੁਣੀ, ਉਹ ਸਪੀਚ ਹੀ ਲੋਕਾਂ ਨੂੰ ਸੁਣਾ ਦੇ, ਸਾਰੇ ਤੁਹਾਨੂੰ ਜਵਾਬ ਦੇ ਦਾਂਗੇ।
ਮੰਤਰੀ ਸਾਹਿਬ ਦੇ ਹਲਕੇ ਦੇ ਵਿੱਚ ਇੱਕ ਜੰਜ ਘਰ ਬਣ ਰਿਹਾ ਸੀ ਔਰ ਦੁਬਾਰਾ ਹਨੇਰੀ ਕਰਕੇ
ਮੈਂ ਤੇ ਇਹੋ ਤੇ ਕਹਿ ਰਿਹਾ ਯਾਰ, ਉਹ ਮੰਤਰੀ ਕੋਲ ਪੁੱਛੋ, ਮੈਨੂੰ ਨਾ ਪੁੱਛੋ, ਮੈਂ ਤੇ ਨਹੀਂ ਬਣਾਇਆ। ਉਹ ਮੰਤਰੀ ਨੂੰ ਪੁੱਛੋ ਕਿਉਂ ਡਿੱਗਿਆ, ਇਹ ਉਹਨੂੰ ਪੁੱਛੋ। ਤੇ ਮੇਰੀ ਇੱਕ ਮਿੰਟ ਸੁਣ ਲਓ, ਮੈਂ ਮੁੱਦਿਆਂ ਦੀ ਲੜਾਈ ਲੜਦਾ ਹੁੰਦਾ, ਮੈਂ ਛੋਟੇ ਲੈਵਲ ਤੇ ਨਹੀਂ ਜਾਂਦਾ।
ਪਿਛਲੇ ਕੱਲ ਕਾਂਗਰਸੀ ਮੇਅਰ ਦੇ ਉੱਤੇ ਵੀ ਜਿਹੜੀ ਈਡੀ ਦੀ ਰੇਡ ਹੋਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਈਡੀ ਦੀ ਰੇਡ ਹੋਈ ਕਿਉਂਕਿ ਕਲਾ ਉੱਥੇ ਬਟਾਲੇ ਦੇ ਵਿੱਚ ਬੱਸਾਂ ਖਾਲੀ ਆਈਆਂ। ਜਿਹਦੇ ਪ੍ਰਧਾਨ ਮੰਤਰੀ ਚਲਾ ਗਿਆ, ਉਸ ਵੇਲੇ ਸਭ ਤੋਂ ਵਧੀਆ ਮੇਅਰ ਜਿਹਨੇ 25% ਲੈਸ ਦੇ ਉੱਤੇ ਟੈਂਡਰ ਦਿੱਤੇ, ਪੂਰੇ ਪੰਜਾਬ 'ਚ ਇਹੋ ਜਿਹਾ ਮੇਅਰ ਨਹੀਂ ਹੋਣਾ। ਉਸ ਮੇਅਰ ਨੂੰ ਧਮਕਾਉਣ ਲਈ, ਡਰਾਉਣ ਲਈ ਉਹਦੇ ਤੇ ਈਡੀ ਦੀ, ਇਨਕਮ ਟੈਕਸ ਦੀ ਰੇਡ ਹੈ, ਕੋਈ ਪਰਵਾਹ ਨਹੀਂ ਸਾਨੂੰ।
ਪ੍ਰਧਾਨ ਮੰਤਰੀ ਦੇ ਆਉਣ ਤੋਂ
ਪ੍ਰਧਾਨ ਮੰਤਰੀ ਦੀ ਫੇਰੀਆਂ ਨੂੰ ਕਿਵੇਂ ਦੇਖ ਰਹੇ ਹੋ? ਪ੍ਰਧਾਨ ਮੰਤਰੀ ਦੀ ਫੇਰੀਆਂ ਨੂੰ?
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।